ਲਓ ਜੀ, ਵਿਆਹ ਦੀਆਂ ਤਿਆਰੀਆਂ ਹੋ ਗਈਆਂ ਨੇ ਸ਼ੁਰੂ ਤੇ ਸਭ ਤੋਂ ਪਹਿਲਾਂ ਆਪਾਂ ਘਰ ਕੀਤਾ ਡੈਕੋਰੇਟ। ਤੇ ਦੇਖੋ, ਡੈਕੋਰੇਸ਼ਨ ਕੀਤੀ ਹੈ ਮੁੰਡਿਆਂ ਨੇ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੈ। ਜਿਵੇਂ ਦੀ ਆਪਾਂ ਉਹਨਾਂ ਨੂੰ ਕਿਹਾ ਸੀ, ਉਵਾਂ ਦੇ ਹੀ ਉਹਨਾਂ ਨੇ ਕੀਤੀ ਹੈ। ਤੇ ਆਪਾਂ ਉਹਨਾਂ ਨੂੰ ਕਿਹਾ ਸੀਗਾ ਵੀ ਸਿੰਪਲ ਆਪਾਂ ਲੜੀਆਂ ਲਾਉਣੀਆਂ ਨੇ ਲਾਈਟਾਂ ਵਾਲੀਆਂ, ਗੋਲਡਨ ਲਾਈਟਾਂ ਵਾਲੀਆਂ, ਤੇ ਉਹਨਾਂ ਨੇ ਲਾਈਟਾਂ ਲਾ ਦਿੱਤੀਆਂ ਨੇ। ਤੇ ਉਸ ਤੋਂ ਬਾਅਦ ਆਪਣਾ ਹੁਣ ਬੈਠ ਗਿਆ ਅੱਜ ਹਲਵਾਈ, ਤੇ ਹਲਵਾਈ ਦੀ ਸਟਾਰਟਿੰਗ ਹੋ ਗਈ ਹੈ। ਤੇ ਹਲਵਾਈ ਆਪਣਾ ਜੋ ਵੀ ਸਟਾਰਟਿੰਗ ਦੇ ਵਿੱਚ ਸ਼ਗਨ ਵਿਹਾਰ ਹੁੰਦਾ, ਉਹ ਕਰ ਰਿਹਾ ਆ। ਤੇ ਆਪਾਂ ਜੋ ਸਾਰੀ ਮਠਿਆਈ ਸੀ ਤੇ ਘਰੇ ਹੀ ਰੈਡੀ ਕਰਵਾਈ ਸੀਗੀ ਹਲਵਾਈ ਕੋਲੋਂ। ਤੇ ਹੁਣ ਉਹ ਆਪਣਾ ਸ਼ਗਨ ਵਿਹਾਰ ਜਿਹੜਾ ਉਹ ਸਟਾਰਟ ਕਰ ਦਿੱਤਾ ਉਹਨੇ, ਜੋ ਵੀ ਉਹਨਾਂ ਦਾ ਹੁੰਦਾ ਆ ਪ੍ਰੋਸੈਸ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਰਦਾਸ ਬੇਨਤੀ ਕਰਕੇ ਤੇ ਆਪਾਂ ਸ਼ੁਰੂਆਤ ਕੀਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ, ਤੇ ਮਹਾਰਾਜ ਸੱਚੇ ਪਾਤਸ਼ਾਹ ਬਰਕਤਾਂ ਪਾਉਣ।
ਮੈਨੂੰ ਪਤਾ ਸੀ ਵੈਸੇ।
ਅੱਛਾ, ਕਿਵੇਂ?
ਪਤਾ ਨਹੀਂ ਕਿਉਂ।
ਕਿਵੇਂ ਪਤਾ ਨਹੀਂ?
ਪਤਾ ਹੀ ਹੁੰਦਾ। ਓਏ ਹੋਏ, ਕੀ ਬਾਤ ਹੈ ਭਾਜੀ!
ਆਪਾਂ ਮੈਂ ਭਾਜੀ ਦੇ ਵੇਟ ਕਰ ਰਿਹਾ ਸੀ, ਇਹਨਾਂ ਦੀ ਫਲਾਈਟ ਲੇਟ ਹੋ ਗਈ, ਨਹੀਂ ਤਾਂ ਮੈਂ ਇੱਕ ਦਿਨ ਹੋਰ ਪਹਿਲਾਂ ਆਉਣਾ ਸੀ।
ਇਹ ਤੈਨੂੰ ਪਤਾ ਸੀ?
ਹੋਰ ਅਸੀਂ ਤਾਂ ਪਲਾਨ ਬਣਾ ਰਹੇ ਸੀ, ਤਾਂ ਹੀ ਤਾਂ ਮੈਂ ਲੇਟ ਹੋ ਗਿਆ।
ਅੱਛਾ, ਤਾਂ ਹੀ ਗਏ ਦੀਪਕ।
ਤਾਂ ਹੀ ਤਾਂ ਮੇਰਾ ਬੰਗਲੌਰ ਵਾਲਾ ਦੋਸਤ ਆ।
ਅੱਛਾ, ਆਹ ਕਾਲੇ ਕੁੱਤੇ।
ਪਾ ਦੇ।
ਕੀ ਬਾਤ ਹੈ ਯਾਰ!
ਭਾਈ ਨੇ ਰਾਤੀ ਆਣਾ ਸੀ, ਆਪਾਂ ਮੇਰੇ ਘਰੇ ਆਣਾ ਸੀ, ਫਿਰ ਆਪਾਂ ਸਵੇਰੇ ਪੰਜ ਵਜੇ ਚੱਲਣਾ ਸੀ।
ਹੈਂ?
ਹੁਣ ਭਾਜੀ ਦੀ ਰਾਤੀ ਤੋਂ ਹੁਣ ਬਾਰਾਂ ਵਜੇ ਆਈ ਫਲਾਈਟ।
ਅੱਛਾ।
ਲਓ ਜੀ, ਹੁਣ ਆਪਣੇ ਮਹਿਮਾਨ ਆਣੇ ਸਟਾਰਟ ਹੋ ਗਏ ਨੇ। ਤੇ ਇਹ ਵਾਲੇ ਮਹਿਮਾਨ ਨੇ ਜਿਹੜੇ ਆਪਣੇ, ਐ ਸਮਝ ਲਓ ਵੀ ਸਰਪ੍ਰਾਈਜ਼ ਗੈਸਟ ਨੇ ਇਹ ਆਪਣੇ। ਤੇ ਇਹ ਆਏ ਨੇ ਆਸਟ੍ਰੇਲੀਆ ਤੋਂ, ਹਨਾ। ਤੇ ਇਹ ਆ ਮਦਰ ਨੇ ਆਪਣੇ, ਗੋਰੀ ਮੋਮ ਕਹਿ ਲਓ ਇਹਨਾਂ ਨੂੰ। ਤੇ ਆਪਾਂ ਇਹਨਾਂ ਨੂੰ ਇਨਵਾਈਟ ਕੀਤਾ ਸੀ ਤੇ ਘੱਟੋ ਘੱਟ ਇਹਨਾਂ ਦੀ ਜਿਹੜੀ ਏਜ ਹੈ ਨਾ, ਨੱਬੇ ਸਾਲ ਹੋਊਗੀ। ਤੇ ਸਾਨੂੰ ਮਿਲ ਕੇ ਇਹਨਾਂ ਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਅਸੀਂ ਸੋਚਿਆ ਵੀ ਨਹੀਂ ਸੀਗਾ। ਤੇ ਸਾਡਾ ਉੱਥੇ ਸਰਕਲ ਆ ਤੇ ਉੱਥੇ ਬਾਹਰ ਸਾਡਾ ਵਧੀਆ, ਤੇ ਅਸੀਂ ਇਹਨਾਂ ਨੂੰ ਇਨਵੀਟੇਸ਼ਨ ਦਿੱਤਾ ਸੀ ਮੈਰਿਜ ਦਾ। ਤੇ ਬਸ ਅਸੀਂ ਬਹੁਤ ਸਰਪ੍ਰਾਈਜ਼ ਹਾਂ ਕਿ ਇਹ ਪਹੁੰਚ ਗਏ। ਤੇ ਮੈਨੂੰ ਇੱਦਾਂ ਲੱਗਦਾ ਆ ਵੀ ਇੰਡੀਆ ਦੇ ਹਿਸਾਬ ਮੁਤਾਬਕ ਵੀ ਜਿਵੇਂ ਹੁਣ ਸਾਡੀ ਅੱਜ ਕੱਲ੍ਹ ਏਜ ਆ, ਤਾਂ ਸਾਨੂੰ ਮਤਲਬ ਪ੍ਰੋਗਰਾਮਾਂ 'ਤੇ ਜਾਣਾ, ਫੰਕਸ਼ਨਾਂ 'ਤੇ ਬਹੁਤ ਔਖਾ ਲੱਗਦਾ। ਹੁਣ ਵੀ ਇੱਦਾਂ ਲੱਗਦਾ ਵੀ ਵੀ ਅਸੀਂ ਜਾ ਨਹੀਂ ਸਕਦੇ। ਪਰ ਜਦੋਂ ਅਸੀਂ ਇਹਨਾਂ ਨੂੰ ਇਨਵਾਈਟ ਕੀਤਾ ਸੀ ਨਾ, ਤਾਂ ਸਾਨੂੰ ਐਂ ਸੀ ਵੀ ਚਲੋ ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਨੂੰ ਸੱਦਾਂਗੇ, ਤਾਂ ਅਸੀਂ ਇਹਨਾਂ ਨੂੰ ਇਨਵੀਟੇਸ਼ਨ ਦਿੱਤਾ ਅਤੇ ਇੱਕ ਬਿਗ ਸਰਪ੍ਰਾਈਜ਼ ਆ ਸਾਡੇ ਲਈ ਇਹਨਾਂ ਦਾ ਪਹੁੰਚਣਾ, ਕਿਉਂਕਿ ਨੱਬੇ ਸਾਲ ਦੀ ਏਜ ਵਿੱਚ ਇੰਨਾ ਲੰਬਾ ਸਫ਼ਰ ਕਰਕੇ ਅਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਆਪਣਾ ਸਕਾ ਭੈਣ ਭਰਾ ਵੀ ਇੰਨਾ ਵੀ ਪਹੁੰਚ ਜੇ। ਅਤੇ ਐਵੇਂ ਨਹੀਂ ਕਹਿੰਦੇ ਵੀ ਰਿਸ਼ਤੇ ਜਿਹੜੇ ਆ ਉਹ ਖੂਨ ਦੇ ਨਹੀਂ ਹੁੰਦੇ, ਉਹ ਸਕੂਨ ਦੇ ਵੀ ਹੁੰਦੇ ਆ।
I like the shape that's clearing out, yes. Some, some of my Indian clothes, the pants like that. I don't want that. I like like Jasmine that came, yeah, the flowing one.
ਫੇਰ ਆ ਠੀਕ ਹੈ ਮੰਮਾ।
I like getting fancy material.
ਮੰਮਾ, ਉਹ ਫੈਂਸੀ ਮਟੀਰੀਅਲ ਕਹਿੰਦੇ, ਮੈਂ ਫੈਂਸੀ ਮਟੀਰੀਅਲ ਵੀ ਦੇਖਣਾ ਕੋਈ।
Or do it another
All the
I promise I'll be quiet.
Kavita.
Why? You're not here to be quiet. We are here to make some noise. Do you remember Manpreet? Do you remember her?
Her face, I feel I've seen it before.
Mm.
So where did we meet?
She's mom's sister's daughter.
I, I think we met.
Yeah.
We met a long time ago.
ਮਿਲਿਓ?
When I was I was at Sharanjeet's house. I'm sure I met you, and then we came here.
Mm.
We came Sharanjeet.
ਇਹ ਤੋਂ ਪਹਿਲਾਂ ਮਿਲੀ ਹੈ First time?
Yeah, we did. I remember your face.
ਮੈਂ
ਨਹੀਂ ਚਲੇ ਗਏ ਤਾਂ
ਉਹ ਕੋਈ ਮਿਠਾਈ ਲੈ ਕੇ ਨਹੀਂ ਸੀ ਦੇਸੀ ਮੈਂ ਕਹਿੰਦੇ।
ਮੈਨੂੰ ਲੱਗਦਾ ਚਲੇ ਗਏ ਉਹ।
Welcome to my Nani's channel. Mere Apne, and like and subscribe, hit the bell icon button and comment, okay? Don't forget it.